ਦਾ ਮਿਲਦਾ ਹੁੰਦਾ ਸੀਗਾ, ਉਹ ਦਿਨ ਵੀ ਦੇਖੇ ਹੋਏ ਆ ਮੈਂ। ਜਿਹੜਾ 1.5 GB ਤੁਹਾਡੇ ਇੰਟਰਨੈਟ ਆ ਨਾ, ਆਪਣੀ ਕਦੇ ਰੀਸੈਂਟ ਐਕਟੀਵਿਟੀ ਚੈੱਕ ਕਰਿਓ ਆਪਣੀ, ਆਲਮੋਸਟ ਮੈਨੂੰ ਲੱਗਦਾ ਇੰਸਟਾਗ੍ਰਾਮ ਖਾ ਖਾ ਜਾਂਦਾ ਉਹਦੇ ਚੋਂ 1.25 GB ਦਾ।
ਹਾਂਜੀ।
ਹੈ ਨਾ? ਪਰ ਆਪਾਂ ਇਹਨੂੰ ਚੈਨਲਾਈਜ਼ ਕਰ ਸਕਦੇ ਹਾਂ। ਜਿਹਨੇ ਬੰਦੇ ਨੇ ਤਿਆਰੀ ਕਰਨੀ ਹੈ ਨਾ, ਉਹਦੇ ਕੋਲੇ ਬਹੁਤ ਸੋਰਸ ਨੇ, ਬਹੁਤ ਸੋਰਸ ਨੇ।
ਹਾਂਜੀ।
ਵਿਦ ਨੇਮ YouTube ਦੇ ਉੱਤੇ ਬਹੁਤ ਬੰਦੇ ਪੜ੍ਹਾ ਰਹੇ ਆ ਫ੍ਰੀ ਆਫ ਕੋਸਟ।
ਅੱਛਾ ਜੀ।
ਮੈਥ ਦਾ ਕੋਰਸ ਹੈ, ਬਹੁਤ ਬੰਦੇ ਆ, ਰਕੇਸ਼ ਯਾਦਵ ਹੈ, ਨਕੁਲ ਨਾਗਪਾਲ ਹੈ, ਸਾਹਿਲ ਖਾਂਡੇਵਾਲ ਹੈ, ਪੜ੍ਹਾਉਂਦੇ ਆ ਫ੍ਰੀ ਆਫ ਕੋਸਟ।
ਹਾਂਜੀ।
ਉਹਨਾਂ ਦੇ ਪੂਰੇ ਪੂਰੇ ਕੋਰਸ ਪਏ ਆ, ਅਨ ਅਕੈਡਮੀ ਦੇ ਕੋਰਸ ਪਏ, ਬਾਈਜੂਸ ਦੇ ਕੋਰਸ ਪਏ।
ਅਨਅਕੈਡਮੀ, ਹਾਂਜੀ।
ਚੱਕੋ ਉੱਥੋਂ, ਕਰੋ ਆਪਣੀ ਤਿਆਰੀ ਕਰਨੀ ਹੈ ਜੇ।
ਹਾਂਜੀ।
ਤੁਸੀਂ ਰੀਜ਼ਨਿੰਗ ਕਰਨੀ ਚਾਹੁੰਦੇ, ਰੀਜ਼ਨਿੰਗ ਦਾ ਟੌਪਿਕ ਹੀ ਇੱਦਾਂ ਦਾ, ਈਜ਼ੀਲੀ ਕੋਈ ਵੀ ਕਰਵਾ ਸਕਦਾ। ਕੋਈ ਵੀ ਟੌਪਿਕ ਸਰਚ ਕਰੋ, ਜਿਹਦੇ ਸਭ ਤੋਂ ਵੱਧ ਵਿਊਜ਼ ਆ, ਉਹ ਵੀਡੀਓ ਦੇਖ ਲਓ।
ਬਿਲਕੁਲ।
GK ਪੜ੍ਹਨੀ ਆ, GS ਪੜ੍ਹਨੀ ਆ, ਪੋਲੀਟੀ ਦੇ ਲਈ ਸਿਧਾਰਥ ਅਰੋੜਾ ਨੇ ਪੂਰਾ ਕੋਰਸ ਪਾਇਆ ਹੋਇਆ ਲਕਸ਼ਮੀਕਾਂਤ ਦਾ, ਉਹ ਤੁਸੀਂ YouTube ਤੋਂ ਕਰ ਸਕਦੇ ਹੋ।
ਹੂੰ। ਮਤਲਬ YouTube ਇੱਕ ਪਲੇਟਫਾਰਮ ਆ ਜਿੱਥੇ ਬੰਦਾ ਘਰੇ ਬੈਠਾ ਹੀ ਕਰ ਸਕਦਾ।
ਬਾਈ ਜੀ, ਬਹੁਤ ਬੜਾ ਪਲੇਟਫਾਰਮ ਹੈ। ਮੈਂ ਵੀ ਕੋਸ਼ਿਸ਼ ਕੀਤੀ ਸੀਗੀ, ਮੈਂ ਵੀ ਕੋਸ਼ਿਸ਼ ਕੀਤੀ ਸੀ ਕਿ ਆਪਾਂ ਕਰ ਲਈਏ ਇੱਕ ਵਾਰੀ, ਬਟ ਮੇਰੇ ਕੋਲ ਉਦੋਂ ਇਨਫਰਾਸਟਰਕਚਰ ਨਹੀਂ ਸੀਗਾ।